ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenography ਤੇ। ਅੱਜ ਆਪਾਂ ਪੰਜਾਬੀ ਵਿਆਕਰਨ ਦੇ ਵਿੱਚ ਕਲਾਸ ਲਾਈਵ ਨੰਬਰ 4 ਲੈ ਕੇ ਆਏ ਹਾਂ। ਡੇਲੀ 8 ਵਜੇ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਪੰਜਾਬੀ ਪੇਪਰ ਏ ਦੀ ਤਿਆਰੀ ਲਈ ਲਾਈਵ ਕਲਾਸ ਲੈ ਕੇ ਆਉਂਦੇ ਹਾਂ, ਜਿਸ ਦੇ ਵਿੱਚ ਫਿਲਹਾਲ ਆਪਾਂ ਪੰਜਾਬੀ ਵਿਆਕਰਨ ਦੇ MCQ ਤੁਹਾਨੂੰ ਕਰਵਾ ਰਹੇ ਹਾਂ। 75 ਜਿਹੜੇ MCQ ਆਪਾਂ ਕਰ ਚੁੱਕੇ ਹਾਂ। ਇਸ ਕਲਾਸ ਨੂੰ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਫਿਰ ਆਪਾਂ ਇਸ ਕਲਾਸ ਦੇ ਜਿਹੜੇ ਅਗਲੇ MCQ ਨੇ 76 ਤੋਂ 100 ਤੱਕ, ਉਹ ਅੱਜ ਤੁਹਾਨੂੰ ਕੰਪਲੀਟ ਕਰਵਾਵਾਂਗੇ। 1 ਮਿੰਟ ਦੇ ਅੰਦਰ ਅੰਦਰ ਆਪਾਂ ਜਿਹੜੀ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਜਿੰਨੇ ਵੀ ਤੁਹਾਡੇ ਸਾਥੀ ਨੇ, ਇੱਕ ਵਾਰ ਆਪਣੀ ਕਲਾਸ ਹੈ ਜਿਹੜੀ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਹਾਂਜੀ, ਜ਼ਿਆਦਾ ਸਮਾਂ ਨਾ ਆਪਾਂ ਵੇਸਟ ਕਰਦੇ ਹੋਏ ਅੱਜ ਦੇ ਪਹਿਲੇ ਸਵਾਲ ਤੇ ਆਉਨੇ ਆ। 75 ਜਿਹੜੇ ਸਵਾਲ ਆਪਾਂ ਹੁਣ ਤੱਕ ਕੰਪਲੀਟ ਕਰ ਚੁੱਕੇ ਆ। ਜਿਹੜੇ ਸਾਥੀਆਂ ਨੇ 75 MCQ Punjabi ਵਿਆਕਰਨ ਦੇ ਅਜੇ ਤੱਕ ਨਹੀਂ ਕੀਤੇ, ਉਹ ਇਸ ਕਲਾਸ ਤੋਂ ਬਾਅਦ ਲਾਈਵ ਸਟ੍ਰੀਮ ਵਾਲੀ ਸਾਡੇ ਚੈਨਲ ਦੀ ਪਲੇਲਿਸਟ 'ਚ ਜਾ ਕੇ ਜਿਹੜੀਆਂ 4 ਤੋਂ 5 ਕਲਾਸਾਂ ਨੇ, ਉਹ ਕੰਪਲੀਟ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਥਿਉਰੀ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਵੱਖ-ਵੱਖ ਪਲੇਲਿਸਟਾਂ ਬਣੀਆਂ ਹੋਈਆਂ ਨੇ, ਵਿਆਕਰਨ ਥਿਉਰੀ ਪਲੱਸ MCQ, ਪੰਜਾਬੀ ਪੇਪਰ ਏ, ਜਿਹਦੇ ਵਿੱਚ MCQ ਵੀ ਨੇ, ਥਿਉਰੀ ਵੀ ਹੈ, ਸਿੱਖ ਗੁਰੂ ਸਾਹਿਬਾਨਾਂ ਬਾਰੇ ਵੀ ਡਿਟੇਲ ਦੇ ਵਿੱਚ ਦੱਸਿਆ ਗਿਆ।
ਹਾਂਜੀ, ਪਹਿਲਾ MCQ ਤੁਹਾਡੀ ਸਕਰੀਨ ਤੇ ਹੈ। ਵੇਖੀਂ, ਬਚੀਂ, ਖਬਰਦਾਰ, ਹੁਸ਼ਿਆਰ ਆਦਿ ਜਿਹੜੇ ਸ਼ਬਦ ਨੇ ਕਿਸ ਪ੍ਰਕਾਰ ਦੇ ਵਿਸਮਕ ਹਨ? ਚਾਰ ਆਪਸ਼ਨਾਂ ਨੇ: ਪ੍ਰਸ਼ੰਸਾਵਾਚਕ, ਹੈਰਾਨੀਵਾਚਕ, ਸੰਬੋਧਨੀ ਵਿਸਮਕ, ਸੂਚਨਾਵਾਚਕ ਵਿਸਮਕ। ਸਹੀ ਤੁਸੀਂ ਨੇ ਜਿਹੜਾ ਕਮੈਂਟ ਕਰਨਾ ਹੈ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਸੂਚਨਾਵਾਚਕ ਵਿਸਮਕ। ਸਾਰੇ ਨੋਟ ਕਰਨਗੇ। ਅਗਲੇ ਸਵਾਲ ਤੇ ਚੱਲਦੇ ਹਾਂ ਆਪਾਂ, 77 ਨੰਬਰ। ਮਿਸ਼ਰਿਤ ਵਾਕਾਂ ਵਿੱਚ ਪ੍ਰਧਾਨ ਉਪਵਾਕ ਅਤੇ ਅਧੀਨ ਉਪਵਾਕ ਨੂੰ ਆਪਸ ਵਿੱਚ ਜੋੜਨ ਵਾਲੇ ਯੋਜਕਾਂ ਨੂੰ ਕੀ ਕਹਿੰਦੇ ਨੇ? ਸਮਾਨ ਯੋਜਕ, ਅਧੀਨ ਯੋਜਕ, ਇਕਹਿਰੇ ਯੋਜਕ ਜਾਂ ਸੰਯੁਕਤ ਯੋਜਕ। ਹਾਂਜੀ, 77 ਨੰਬਰ ਦਾ ਤੁਸੀਂ ਜਿਹੜਾ ਆਨਸਰ ਲਾਓਗੇ। ਮਿਸ਼ਰਤ ਵਾਕਾਂ ਵਿੱਚ ਪ੍ਰਧਾਨ ਉਪਵਾਕ ਅਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਯੋਜਕਾਂ ਨੂੰ ਕੀ ਕਹਿੰਦੇ ਨੇ? ਸਮਾਨ ਯੋਜਕ, ਅਧੀਨ ਯੋਜਕ, ਇਕਹਿਰੇ ਯੋਜਕ, ਸੰਯੁਕਤ ਯੋਜਕ। ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਅਧੀਨ ਯੋਜਕ। ਅਗਲਾ ਸਵਾਲ ਹੈ ਤੁਹਾਡੇ ਕੋਲੇ, ਬਣਤਰ ਰੂਪ ਦੇ ਆਧਾਰ ਤੇ ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 2, 3, 4, 5 ਆਪਣੇ ਕੋਲੇ ਆਪਸ਼ਨਾਂ ਨੇ। ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਨੇ ਜੀ ਬਣਤਰ ਦੇ ਆਧਾਰ ਤੇ, ਉਹ ਤੁਸੀਂ ਨੇ ਦੱਸਣਾ ਹੈ। ਸਾਰੇ ਆਪਣਾ ਆਪਣਾ ਜਿਹੜਾ ਆਨਸਰ ਹੈ ਉਹ ਕਮੈਂਟ ਕਰਨਗੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਬੀ।
ਅਗਲਾ ਸਵਾਲ ਹੈ, ਮਨ ਦੀ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਦੇ ਜਿਹੜੇ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਨੇ? ਯੋਜਕ, ਸੰਬੰਧਕ, ਵਿਸਮਕ ਜਾਂ ਕਾਰਕ। 79 ਨੰਬਰ ਦਾ ਜਿਹੜਾ ਤੁਸੀਂ ਸਹੀ ਜਵਾਬ ਕਮੈਂਟ ਕਰੋਗੇ। ਜਿਹੜੇ ਮਨ ਦੀ ਖੁਸ਼ੀ, ਗਮੀ, ਹੈਰਾਨੀ। ਹਾਂਜੀ, ਇਹਦਾ ਰਾਈਟ ਜਿਹੜਾ ਆਨਸਰ ਹੈ ਉਹ ਹੈ ਵਿਸਮਕ, ਸੀ ਰਾਈਟ ਹੈ। ਅਗਲੇ ਸਵਾਲ ਤੇ ਚੱਲਾਂਗੇ ਹੁਣ ਆਪਾਂ 80 ਨੰਬਰ ਤੇ। ਨੀ ਬੀਬਾ, ਕੁੜੇ, ਬੇ, ਓਏ ਆਦਿ ਜਿਹੜੇ ਸ਼ਬਦ ਨੇ ਕਿਸ ਪ੍ਰਕਾਰ ਦੇ ਜਿਹੜੇ ਵਿਸਮਕ ਨੇ? ਪ੍ਰਸ਼ੰਸਾਵਾਚਕ ਨੇ, ਹੈਰਾਨੀਵਾਚਕ ਨੇ, ਸੰਬੋਧਕੀ ਨੇ ਜਾਂ ਸੋਕਵਾਚਕ ਨੇ? ਰਾਈਟ ਆਪਾਂ ਕਮੈਂਟ ਕਰਾਂਗੇ ਇੱਥੇ। ਹਾਂਜੀ, ਸੀ ਜਿਹੜਾ ਰਾਈਟ ਆਨਸਰ ਹੈ, ਵਿਸਮਕ ਜਿਹੜਾ ਸੰਬੋਧਕੀ ਵਿਸਮਕ ਨੇ ਇਹ ਨੀ, ਬੀਬਾ, ਕੁੜੇ, ਬੇ, ਓਏ ਸ਼ਬਦ ਨੇ ਜਿਹੜੇ। ਅਗਲਾ 81 ਨੰਬਰ ਸਵਾਲ ਹੈ ਆਪਣੇ ਕੋਲੇ, ਜਿਹੜੇ ਸ਼ਬਦ ਕਿਸੇ ਵਾਕ ਵਿੱਚ ਆਏ ਨਾਮ ਜਾਂ ਪੜਨਾਮ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਯੋਜਕ, ਸੰਬੰਧਕ, ਵਿਸਮਕ ਜਾਂ ਕਾਰਕ। ਜਿਹੜੇ ਸ਼ਬਦ ਕਿਸੇ ਵਾਕ ਵਿੱਚ ਆਏ ਨਾਮ ਜਾਂ ਪੜਨਾਮ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨਾਂ ਨੂੰ ਕੀ ਕਹਿੰਦੇ ਨੇ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ ਸੰਬੰਧਕ ਹੈ। ਅਗਲਾ ਸਵਾਲ ਹੈ 82 ਨੰਬਰ, ਜਿਹੜੇ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ, ਉਹਨਾਂ ਨੂੰ ਕੀ ਕਹਿੰਦੇ ਨੇ? ਯੋਜਕ, ਸੰਬੰਧਕ, ਵਿਸਮਕ, ਕਾਰਕ। ਧਿਆਨ ਨਾਲ ਤੁਸੀਂ ਪਹਿਲਾਂ ਪ੍ਰਸ਼ਨ ਪੜ੍ਹਨਾ ਹੈ, ਉਸ ਤੋਂ ਬਾਅਦ ਜਿਹੜਾ ਆਪਣਾ ਆਨਸਰ ਕਮੈਂਟ ਕਰਨਾ ਹੈ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਏ, ਯੋਜਕ।
ਅਗਲਾ ਸਵਾਲ ਹੈ ਆਪਣੇ ਕੋਲੇ 83 ਨੰਬਰ। ਉਹ ਕਾਰ ਵਿੱਚ ਬੈਠੇ ਹਨ, ਇਸ ਵਾਕ ਦੇ ਵਿੱਚੋਂ ਸੰਬੰਧਕ ਚੁਣਨਾ ਹੈ ਆਪਾਂ ਨੇ। ਉਹ ਕਾਰ ਵਿੱਚ ਬੈਠੇ ਹਨ, ਕਿਹੜੀ ਆਪਸ਼ਨ ਰਾਈਟ ਹੈ ਜੀ ਇੱਥੇ ਦੇਖੋ 83 ਨੰਬਰ ਦੀ। ਕਾਰ ਵਿੱਚ ਬੈਠੇ ਹਨ, ਇਸ ਵਾਕ ਵਿੱਚੋਂ ਸੰਬੰਧਕ ਚੁਣਨਾ ਆਪਾਂ ਨੇ। 83 ਨੰਬਰ ਦਾ ਜਿਹੜਾ ਰਾਈਟ ਆਨਸਰ ਹੈ ਜੀ ਉਹ ਹੈ ਸੀ, ਵਿੱਚ। ਅਗਲਾ 84 ਨੰਬਰ ਸਵਾਲ ਆਪਣੇ ਕੋਲੇ, ਜਿਨ੍ਹਾਂ ਸੰਬੰਧਕਾਂ ਦੇ ਰੂਪ ਸਥਿਰ ਰਹਿੰਦੇ ਹਨ ਉਹਨਾਂ ਨੂੰ ਕੀ ਕਹਿੰਦੇ ਨੇ? ਵਿਕਾਰੀ ਸੰਬੰਧਕ, ਅਵਿਕਾਰੀ ਸੰਬੰਧਕ, ਅਪੂਰਨ ਸੰਬੰਧਕ, ਦੁਬਾਜਰਾ ਸੰਬੰਧਕ। ਹਾਂਜੀ, ਜਿਨ੍ਹਾਂ ਸੰਬੰਧਕਾਂ ਦੇ ਰੂਪ ਸਥਿਰ ਰਹਿੰਦੇ ਨੇ ਉਹਨਾਂ ਨੂੰ ਕੀ ਕਹਿੰਦੇ ਨੇ? ਹਾਂਜੀ, ਜਿਹੜਾ ਇਹਦਾ ਰਾਈਟ ਆਨਸਰ ਹੈ ਉਹ ਹੈ ਏ, ਵਿਕਾਰੀ ਸੰਬੰਧਕ। ਅਗਲਾ 85 ਨੰਬਰ ਸਵਾਲ ਆਪਾਂ ਕਰਾਂਗੇ। ਜਿਨ੍ਹਾਂ ਸੰਬੰਧਕਾਂ ਦੇ ਰੂਪ ਵਿੱਚ ਤਬਦੀਲੀ ਆ ਜਾਂਦੀ ਹੈ ਉਹਨਾਂ ਨੂੰ ਕੀ ਕਹਿੰਦੇ ਨੇ? ਵਿਕਾਰੀ ਸੰਬੰਧਕ, ਅਵਿਕਾਰੀ ਸੰਬੰਧਕ, ਅਪੂਰਨ ਸੰਬੰਧਕ ਜਾਂ ਦੁਬਾਜਰਾ ਸੰਬੰਧਕ। ਕਿਹੜਾ ਸੰਬੰਧਕ ਹੈ ਜੀ ਉਹ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ ਉਹ ਹੈ ਅਵਿਕਾਰੀ ਸੰਬੰਧਕ, ਜਿਹੜਾ ਕਿ ਬੀ ਆਪਸ਼ਨ ਦੇ ਵਿੱਚ ਹੈ ਆਪਣੇ ਕੋਲੇ। ਉਸ ਤੋਂ ਬਾਅਦ ਅਗਲਾ ਸਵਾਲ ਤੁਹਾਡੇ ਕੋਲੇ ਸਕਰੀਨ ਤੇ ਹੈ। ਜਿਸ ਸ਼ਬਦ ਤੋਂ ਕਿਰਿਆ ਬਾਰੇ ਨਿਸ਼ਚੇ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਣ ਉਸ ਨੂੰ ਕੀ ਕਿਹਾ ਜਾਂਦਾ ਹੈ? ਕਾਲਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਜਾਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਸਹੀ ਆਪਣਾ ਜਵਾਬ ਤੁਸੀਂ ਕਮੈਂਟ ਕਰੋਗੇ। ਥੋੜਾ ਜਲਦੀ ਤੁਸੀਂ ਆਪਣੇ ਆਨਸਰ ਜਿਹੜੇ ਕਮੈਂਟ ਕਰੋਗੇ ਤਾਂ ਕਿ ਆਪਾਂ ਇਸ ਕਲਾਸ ਨੂੰ ਜਲਦੀ ਕਵਰ ਕਰ ਸਕੀਏ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ 86 ਨੰਬਰ ਦਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਜਿਹੜਾ ਕਿ ਸੀ ਆਪਸ਼ਨ ਦੇ ਵਿੱਚ ਹੈ। ਅਗਲਾ 87 ਨੰਬਰ ਸਵਾਲ ਹੁਣ ਤੁਹਾਡੀ ਸਕਰੀਨ ਤੇ ਹੈ।
ਥੋੜਾ, ਬਹੁਤ, ਇੰਨਾ, ਕਿੰਨਾ, ਨਿਰਾ, ਬੜਾ ਹੀ, ਇਹ ਜਿਹੜੇ ਸ਼ਬਦ ਨੇ ਕਿਸ ਕਿਸਮ ਦੇ ਕਿਰਿਆ ਵਿਸ਼ੇਸ਼ਣ ਨੇ? ਪ੍ਰਮਾਣਵਾਚਕ ਨੇ, ਨਿਰਣਾਵਾਚਕ ਨੇ, ਨਿਸ਼ਚੈਵਾਚਕ ਨੇ ਜਾਂ ਪ੍ਰਕਾਰਵਾਚਕ ਨੇ? ਹਾਂਜੀ, ਕਿਸ ਚੀਜ਼ ਦੀ ਗੱਲ ਕਰਦੇ ਨੇ ਇਹ? ਥੋੜਾ, ਬਹੁਤ, ਇੰਨਾ, ਕਿੰਨਾ, ਨਿਰਾ, ਬੜਾ ਹੀ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ। ਇਹ ਇੱਥੇ ਰਾਈਟ ਆਨਸਰ ਹੈ ਜੀ। ਅਗਲਾ ਸਵਾਲ ਤੁਹਾਡੇ ਕੋਲੇ 88 ਨੰਬਰ। ਜਿਹੜੇ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕ ਅੰਸ਼ਾਂ ਜਾਂ ਵਾਕਾਂ ਨੂੰ ਜੋੜਨ, ਉਹਨਾਂ ਨੂੰ ਕੀ ਆਖਦੇ ਨੇ? ਸਮਾਨ ਯੋਜਕ, ਅਧੀਨ ਯੋਜਕ, ਇਕਹਿਰੇ ਯੋਜਕ, ਸੰਯੁਕਤ ਯੋਜਕ। ਹਾਂਜੀ, ਕਰੋ ਕਮੈਂਟ 88 ਨੰਬਰ ਦਾ। 88 ਨੰਬਰ ਦਾ ਤੁਸੀਂ ਕਮੈਂਟ ਕਰੋਗੇ, ਜਿਹੜਾ ਕਿ ਸਹੀ ਜਵਾਬ ਹੈ ਸਮਾਨ ਯੋਜਕ। ਇਹ ਜਿਹੜਾ ਰਾਈਟ ਹੈ ਜੀ ਇੱਥੇ 88 ਨੰਬਰ ਦਾ। ਅਗਲਾ ਆਪਾਂ 89 ਨੰਬਰ ਤੇ ਹੁਣ ਚੱਲਾਂਗੇ। ਕਿਹੜੀ ਜਿਹੜੀ ਲਗ ਹੈ ਜਿਹਦਾ ਕੋਈ ਚਿੰਨ੍ਹ ਨਹੀਂ ਹੁੰਦਾ? ਕੰਨਾ, ਸਿਹਾਰੀ, ਮੁਕਤਾ ਜਾਂ ਹੋੜਾ? ਕਿਹੜੀ ਲਗ ਹੈ? ਕਿਹੜੀ ਲਗ ਹੈ ਜੀ ਉਹ ਜਿਹਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਮੁਕਤਾ, ਜਿਹਦਾ ਕਿ ਕੋਈ ਚਿੰਨ੍ਹ ਨਹੀਂ ਹੁੰਦਾ। ਸੀ ਰਾਈਟ ਹੈ ਜੀ ਇੱਥੇ। ਅਗਲਾ 90 ਨੰਬਰ ਸਵਾਲ ਹੁਣ ਆਪਾਂ ਕਰਾਂਗੇ। ਗੁਰਮੁਖੀ ਲਿਪੀ ਦੇ ਵਿੱਚ ਕਿੰਨੇ ਵਰਨ ਜਾਂ ਅੱਖਰ ਹਨ? 35, 37, 41 ਜਾਂ 52? ਕਿੰਨੇ ਵਰਨ ਨੇ ਜੀ? ਵਰਨ ਕਿੰਨੇ ਨੇ ਗੁਰਮੁਖੀ ਚ?
ਹਾਂਜੀ, ਜਲਦੀ ਕਮੈਂਟ ਕਰੋਗੇ ਤੁਸੀਂ ਆਪਣਾ ਆਨਸਰ। ਰਾਈਟ ਜਿਹੜਾ ਆਨਸਰ ਹੈ ਸਾਰੇ ਨੋਟ ਕਰਨਗੇ 41, ਜਿਹੜਾ ਕਿ ਸੀ ਆਪਸ਼ਨ ਦੇ ਵਿੱਚ ਹੈ। ਅਗਲਾ 91 ਨੰਬਰ ਸਵਾਲ ਹੁਣ ਆਪਾਂ ਕਰਾਂਗੇ। ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਹਿੰਦੇ ਨੇ? ਵਰਨ, ਵਰਨਮਾਲਾ, ਲਿਪੀ ਜਾਂ 35? ਕੀ ਕਿਹਾ ਜਾਂਦਾ ਹੈ ਜੀ? ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਹਿੰਦੇ ਨੇ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਜਿਹੜਾ ਅੰਕਿਤ ਕਰਨ ਲਈ ਵਰਤਿਆ ਜਾਂਦਾ ਹੈ ਉਹ ਹੈ ਲਿਪੀ। ਸੀ ਜਿਹੜਾ ਰਾਈਟ ਹੈ ਇੱਥੇ 91 ਨੰਬਰ ਦਾ। ਅਗਲਾ 92 ਨੰਬਰ ਸਵਾਲ ਹੈ ਤੁਹਾਡੇ ਕੋਲੇ। ਲਗਾ ਕਿਸ ਨੂੰ ਕਿਹਾ ਜਾਂਦਾ ਹੈ? ਸਵਰਾਂ ਦੇ ਚਿੰਨ੍ਹਾਂ ਨੂੰ, 35 ਦੇ ਅੱਖਰਾਂ ਨੂੰ, ਲਿਖਤੀ ਭਾਸ਼ਾ ਨੂੰ ਜਾਂ ਲਿਪੀ ਨੂੰ? ਲਗਾ ਕਹਿੰਦੇ ਕਿਹਨੂੰ ਨੇ? ਹਾਂਜੀ, ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਇਹ ਹੈ, ਸਵਰਾਂ ਦੇ ਚਿੰਨ੍ਹਾਂ ਨੂੰ ਜਿਹੜਾ ਲਗਾ ਕਿਹਾ ਜਾਂਦਾ ਹੈ। ਅਗਲਾ 93 ਨੰਬਰ ਸਵਾਲ ਤੁਹਾਡੇ ਕੋਲੇ। ਸੂਮ ਜਿਹੜਾ ਸ਼ਬਦ ਹੈ ਇਹਦਾ ਵਿਰੋਧੀ ਸ਼ਬਦ ਚੁਣਨਾ ਆਪਾਂ ਨੇ। ਕੰਜੂਸ, ਖਰਚੀਲਾ, ਸਖੀ, ਧਨਵਾਨ। 93 ਨੰਬਰ ਦਾ ਕਮੈਂਟ ਕਰੋਗੇ ਜੀ ਹੁਣ ਤੁਸੀਂ। ਜਿਹੜੇ 93 ਨੰਬਰ ਦਾ ਏ ਕਰ ਰਹੇ ਨੇ ਕਮੈਂਟ, ਸੂਮ ਤੇ ਕੰਜੂਸ ਇੱਕੋ ਚੀਜ਼ ਹੈ, ਆਪਾਂ ਨੇ ਇੱਥੇ ਵਿਰੋਧੀ ਚੁਣਨਾ ਹੈ। ਖਰਚੀਲਾ ਕਿਰਿਆ ਜੀ, ਜਿਹੜੇ ਖਰਚੀਲਾ ਕਰ ਰਹੇ ਨੇ ਕਮੈਂਟ ਉਹ ਕਿਰਿਆ ਸ਼ਬਦ ਦੀ ਗੱਲ ਹੋ ਰਹੀ ਹੈ ਇੱਥੇ। ਧਿਆਨ ਨਾਲ ਤੁਸੀਂ MCQ solve ਕਰਨਾ ਹੈ। ਇਹਦਾ ਜਿਹੜਾ ਰਾਈਟ ਆਨਸਰ ਹੈ ਸਖੀ ਹੈ, ਸੀ।
ਜਿਨ੍ਹਾਂ ਨੇ ਏ ਤੇ ਬੀ ਕਮੈਂਟ ਕੀਤਾ, ਉਹ ਆਪਣਾ ਧਿਆਨ ਨਾਲ MCQ ਨੂੰ ਰੀਡ ਕਰਨਗੇ, ਉਸ ਤੋਂ ਬਾਅਦ ਹੀ ਆਨਸਰ ਤੁਸੀਂ ਫਾਈਨਲ ਪੇਪਰ ਦੇ ਵਿੱਚ ਵੀ ਲਾਓਗੇ। ਇਹ ਗਲਤੀਆਂ ਤੁਸੀਂ ਫਾਈਨਲ ਦੇ ਵਿੱਚ ਵੀ ਕਰਦੇ ਹੋ, ਜਿਹੜੀ ਪਹਿਲੀ ਜਾਂ ਦੂਜੀ ਆਪਸ਼ਨ ਦੇਖ ਕੇ ਆਪਾਂ ਚੇਪ ਦਿੰਦੇ ਹਾਂ। ਚੇਪਣ ਵਾਲਾ ਕੰਮ ਨਹੀਂ ਕਰਨਾ, 50 ਮਿੰਟ ਬਹੁਤ ਹੁੰਦੇ ਨੇ, ਆਰਾਮ ਨਾਲ ਤੁਸੀਂ ਪੇਪਰ ਸੋਲਵ ਕਰੋਗੇ, ਕਿਉਂਕਿ ਕਿੰਨਾ ਵੀ ਔਖਾ ਪੇਪਰ ਆਉਂਦਾ, ਉਹਦੇ ਵਿੱਚੋਂ ਤਕਰੀਬਨ ਤਕਰੀਬਨ 20 ਕੁਐਸਚਨ ਤਾਂ ਸੌਖੇ ਹੋਣਗੇ ਹੀ ਹੋਣਗੇ। ਉਹ ਜਿਹੜੇ ਤੁਸੀਂ ਉੱਪਰਲੇ ਗਲਤ ਕਰੋਗੇ, ਉੱਥੇ ਤੁਹਾਡੀ ਗੇਮ ਫਸੂਗੀ। ਉਹ ਗੇਮ ਨਹੀਂ ਆਪਾਂ ਨੇ ਫਸਣ ਦੇਣੀ, ਪਹਿਲਾਂ ਹੀ ਧਿਆਨ ਨਾਲ ਹੱਲ ਕਰਨਾ। ਕਿੰਨਾ ਮਰਜ਼ੀ ਟਫ ਆ ਜੇ, 20 ਤੋਂ 25 ਕੁਐਸਚਨ ਤਾਂ ਫਿਰ ਵੀ ਸੌਖੇ ਸੈੱਟ ਹੁੰਦੇ ਹੀ ਹੁੰਦੇ ਨੇ। ਅਗਲਾ ਸਵਾਲ ਹੈ ਤੁਹਾਡੇ ਕੋਲੇ 94 ਨੰਬਰ, ਆਜ਼ਾਦੀ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਜ਼ਾਦੀ ਦਾ ਵਿਰੋਧੀ ਸ਼ਬਦ, ਸੁਤੰਤਰਤਾ ਵੀ ਉਹੀ ਚੀਜ਼ ਹੈ, ਮੁਕਤੀ ਵੀ, ਰਿਹਾਈ ਵੀ, ਇੱਕ ਰਹਿ ਗਿਆ ਹੁਣ, ਉਹ ਤੁਸੀਂ ਕਮੈਂਟ ਕਰ ਦਿਓ, ਗੁਲਾਮੀ। ਆਜ਼ਾਦੀ ਦਾ ਵਿਰੋਧੀ ਸ਼ਬਦ ਚੁਣਨਾ ਸੀਗਾ ਜੀ, ਜਿਹੜਾ ਕਿ ਹੈ ਗੁਲਾਮੀ। ਅਗਲਾ 95 ਨੰਬਰ ਸਵਾਲ, ਉੱਦਮ ਸ਼ਬਦ ਦਾ ਵਿਰੋਧੀ ਸ਼ਬਦ ਚੁਣਨਾ ਆਪਾਂ ਨੇ। ਯਤਨ, ਕੋਸ਼ਿਸ਼, ਆਲਸ, ਉਪਰਾਲਾ ਆਪਣੇ ਕੋਲੇ ਆਪਸ਼ਨਾਂ ਨੇ। ਇਹਨਾਂ ਦਾ ਵਿਰੋਧੀ ਸ਼ਬਦ ਚੁਣਨਾ ਹੈ ਜੀ। ਉੱਦਮ ਵਿਰੋਧੀ ਸ਼ਬਦ, ਕੋਸ਼ਿਸ਼ ਤੇ ਉੱਦਮ ਜਿਹੜੇ ਵੀ ਕਰ ਰਹੇ ਨੇ ਇੱਕੋ ਚੀਜ਼ ਹੈ, ਯਤਨ ਵੀ ਉਹੀ ਹੈ, ਉਪਰਾਲਾ ਵੀ ਉਹੀ ਚੀਜ਼ ਹੈ, ਅਲੱਗ ਕਿਹੜਾ ਹੈ? ਆਲਸ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਆਲਸ ਹੈ। ਅਗਲਾ 96 ਨੰਬਰ, ਉੱਜੜਨਾ ਸ਼ਬਦ ਦਾ ਵਿਰੋਧੀ ਸ਼ਬਦ। ਉੱਜੜਨਾ ਸ਼ਬਦ ਦਾ ਵਿਰੋਧੀ ਸ਼ਬਦ ਬਸਣਾ, ਬਰਬਾਦ ਹੋਣਾ, ਵਸਾਉਣਾ, ਉਸਰਨਾ। ਹਾਂਜੀ, ਰਾਈਟ ਤੁਸੀਂ ਕਮੈਂਟ ਕਰੋਗੇ 96 ਨੰਬਰ ਦਾ ਜਲਦੀ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਏ, ਬਸਣਾ। ਅਗਲਾ 97 ਨੰਬਰ ਸਵਾਲ ਤੁਹਾਡੇ ਕੋਲੇ, ਕੁਚੱਜਾ ਸ਼ਬਦ ਦਾ ਵਿਰੋਧੀ ਸ਼ਬਦ ਚੁਣਨਾ ਆਪਾਂ ਨੇ। ਕੁਚੱਜਾ ਦਾ ਬੇਅਕਲ, ਨਾ ਸਮਝ, ਮੂਰਖ, ਸੁਚੱਜਾ ਆਪਸ਼ਨਾਂ ਨੇ ਆਪਣੇ ਕੋਲੇ।
ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਡੀ, ਕੁਚੱਜਾ ਦਾ ਵਿਰੋਧੀ ਸ਼ਬਦ ਹੈ ਜਿਹੜਾ ਸੁਚੱਜਾ। ਅਗਲਾ 98 ਨੰਬਰ ਸਵਾਲ ਹੈ ਤੁਹਾਡੇ ਕੋਲੇ, ਸੋਗ ਸ਼ਬਦ ਦਾ ਵਿਰੋਧੀ ਸ਼ਬਦ ਚੁਣਨਾ ਹੈ। ਦੁੱਖ, ਖੁਸ਼ੀ, ਬਿਰਲਾਪ, ਗਮ ਆਪਣੇ ਕੋਲੇ ਆਪਸ਼ਨਾਂ ਨੇ। ਸੋਗ ਸ਼ਬਦ ਦਾ ਵਿਰੋਧੀ ਸ਼ਬਦ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਖੁਸ਼ੀ, ਜਿਹੜਾ ਕਿ ਬੀ ਆਪਸ਼ਨ ਦੇ ਵਿੱਚ ਹੈ। ਹਾਂਜੀ, ਅਗਲੇ ਸਵਾਲ ਤੇ ਚੱਲਾਂਗੇ, 99 ਨੰਬਰ। ਸਲਾਹੁਣਾ ਸ਼ਬਦ ਹੈ ਜਿਹੜਾ, ਇਹਦਾ ਵਿਰੋਧੀ ਸ਼ਬਦ ਚੁਣਨਾ ਆਪਾਂ ਨੇ। ਸਲਾਹੁਣਾ, ਨਿੰਦਣਾ, ਭੰਡਣਾ, ਵਡਿਆਈ ਜਾਂ ਏ ਅਤੇ ਬੀ ਦੋਵੇਂ। ਜਿਹੜੇ ਬੀ ਲਾ ਰਹੇ ਨੇ, ਉਹ ਬੀ ਲਾਉਣ ਤੋਂ ਪਹਿਲਾਂ ਚਾਰੇ ਆਪਸ਼ਨਾਂ ਨੂੰ ਰੀਡ ਕਰ ਲੈਣ। ਇੱਥੇ ਫੇਰ ਤੁਸੀਂ ਆਪਣੀ ਗਲਤੀ ਰਿਪੀਟ ਕਰ ਰਹੇ ਹੋ ਜਿਹੜੀ ਪਹਿਲਾਂ ਵੀ ਕਰ ਚੁੱਕੇ ਹੋ। ਚਾਰੇ ਆਪਸ਼ਨਾਂ ਪੜ੍ਹ ਕੇ ਫੇਰ ਤੁਸੀਂ ਆਨਸਰ ਜਿਹੜਾ ਆਪਣਾ ਲਗਾਉਣਾ ਹੈ। ਆਦਤ ਬਣਾ ਲਓ ਇਹ, ਚਾਹੇ ਤੁਸੀਂ ਲਾਈਵ ਕਲਾਸ ਲਾ ਰਹੇ ਹੋ, ਚਾਹੇ ਤੁਸੀਂ ਕੋਈ ਟੈਸਟ ਸੀਰੀਜ਼ ਹੱਲ ਕਰ ਰਹੇ ਹੋ, ਚਾਹੇ ਫਾਈਨਲ ਪੇਪਰ। ਡੀ ਜਿਹੜਾ ਰਾਈਟ ਆਨਸਰ ਹੈ 99 ਨੰਬਰ ਦਾ। ਅਗਲਾ 100 ਨੰਬਰ ਸਵਾਲ ਹੈ ਆਪਣੇ ਕੋਲੇ, ਅੱਜ ਦਾ ਲਾਸਟ ਸਵਾਲ। ਕਿਸੇ ਦੀ ਕੀਤੀ ਨੇਕੀ ਨਹੀਂ ਜਾਣਦਾ। ਸ਼ਾਮ ਹੈ ਜਿਹੜਾ, ਉਹ ਕਿਸੇ ਦੀ ਕੀਤੀ ਨੇਕੀ ਨਹੀਂ ਜਾਣਦਾ, ਉਹ ਬੜਾ ਕੀ ਹੈ? ਕੀ ਸ਼ਬਦ ਆਪਾਂ ਫਿੱਟ ਕਰੀਏ ਕਿ ਸਹੀ ਅਰਥ ਬਣ ਜਾਣ? ਜਿਹੜਾ ਨੇਕੀ ਨਹੀਂ ਜਾਣਦਾ ਹੁੰਦਾ, ਉਹ ਕੀ ਹੁੰਦਾ? ਇਸ ਤਰੀਕੇ ਨਾਲ ਵੀ ਤੁਹਾਨੂੰ ਸਵਾਲ ਆ ਸਕਦਾ, ਉਲਝਣਾ ਨਹੀਂ ਤੁਸੀਂ ਨੇ। ਕ੍ਰਿਤਿੱਗ, ਅਕ੍ਰਿਤਘਨ, ਅਣਥੱਕ ਜਾਂ ਗਦਾਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਅਕਿਰਤਘਨ, ਬੀ ਜਿਹੜਾ ਰਾਈਟ ਹੈ 100 ਨੰਬਰ ਸਵਾਲ ਦਾ। ਜਿਹੜੇ ਸਾਥੀ ਅੱਜ ਬਾਅਦ ਚ ਆ ਕੇ ਸਾਡੇ ਨਾਲ ਜੁੜੇ ਨੇ, ਉਹ ਕੋਸ਼ਿਸ਼ ਕਰਿਆ ਕਰੋ ਕਿ ਸ਼ਾਮ ਨੂੰ ਸਹੀ 8 ਵਜੇ ਤੁਸੀਂ ਸਾਡੇ ਨਾਲ ਜੁੜੋ, ਤਾਂ ਕਿ ਜਿਹੜੀ ਸਾਰੀ ਕਲਾਸ ਤੁਸੀਂ ਮੇਰੇ ਨਾਲ ਨਾਲ ਸੋਲਵ ਕਰਦੇ ਜਾਓ ਤੇ ਆਪਣੇ ਡਾਊਟ ਜਿਹੜੇ ਕਲੀਅਰ ਕਰਦੇ ਜਾਓ ਹਰ ਇੱਕ ਕੁਐਸਚਨ ਦੇ ਵਿੱਚ। ਕੱਲ੍ਹ ਆਪਾਂ ਮਿਲਦੇ ਹਾਂ ਇਸ ਤੋਂ ਅਗਲੀ ਕਲਾਸ ਲੈ ਕੇ।
ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀਆਂ ਇਹ ਲਾਈਵ ਕਲਾਸਾਂ ਪੰਜਾਬੀ ਪੇਪਰ ਏ ਤੇ ਵਧੀਆ ਲੱਗ ਰਹੀਆਂ ਨੇ, ਤਾਂ ਆਪਣੇ ਸਾਥੀਆਂ ਨਾਲ ਇਹਨਾਂ ਕਲਾਸਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜਿਹੜੇ ਸਾਡੇ ਨਾਲ ਸਾਥੀ ਅੱਜ ਪਹਿਲੀ ਵਾਰ ਜੁੜੇ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਹੈ ਜਾਣ ਤੋਂ ਪਹਿਲਾਂ। ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ ਸ਼ਾਮੀ 8 ਵਜੇ।